ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਾਰੇ ਜੱਗ ਭੇਜਣਗੇ ਹੁਣ ਉਦੋਂ ਹੀ ਆਊਂਗੀ, ਲਾਉਂਦਾ ਨੀ ਤੂੰ ਪਰ ਗੇੜਾ ਜਦ ਵੀ ਬੁਲਾਉਂਗੀ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਲਓ ਫਿਰ ਅੱਜ ਆਪਾਂ ਫੜ ਕੇ ਲਿਆਏ ਹਾਂ ਚੁਟਕੀ ਨੂੰ ਤੇ ਬਹੁਤੀ ਦੇਰ ਨਾ ਕਰਦੇ ਹੋਏ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਸਾਰੇ ਵਧੀਆ ਹੋਵੋਗੇ। ਅੱਜ ਦਿਨ ਦੀ ਅੱਜ ਵਲੌਗ ਦੀ ਕਰਤੀ ਸ਼ੁਰੂਆਤ। ਕੁਹਾੜੀ ਲਿਆਉਣ ਨੂੰ ਕਿਹਾ ਸੀ, ਕੁਹਾੜੀ ਕਹੀ ਨਹੀਂ। ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣੇ ਵਧੀਆ ਹੋਵੋਗੇ। Welcome to back ਸਾਡਾ ਆਪਣਾ ਚੈਨਲ, ਜਿਹਦਾ ਨਾਮ ਹੈ ਕਰਨ ਜਗਪ੍ਰੀਤ ਵਲੌਗਸ।
ਓ ਭਰਾਵਾ, ਗੋਲੀਆਂ ਥੋੜ੍ਹੀਆਂ ਜਿਹੀਆਂ ਘੱਟ ਖਾਇਆ ਕਰ। ਜੇ ਤੂੰ ਇੱਕ ਵਾਰ ਵੀ ਆਪਦੇ ਚੈਨਲ ਵਿੱਚ ਸਵਾਗਤ ਕਰਦਾ ਨਾ, ਤੇ ਤਾਂ ਵੀ ਅਸੀਂ ਆਈ ਜਾਣਾ ਸੀ ਰੋਸਟ ਕਰਨ ਨੂੰ। ਪਰ ਤੂੰ ਦੋ ਵਾਰਾਂ ਕਰਤਾ, ਚੱਲ ਕੋਈ ਨਾ, ਇੱਥੋਂ ਇਹਨਾਂ ਦਾ ਪਤਾ ਲੱਗ ਗਿਆ ਵੀ ਤੂੰ ਪੂਰਾ ਰੱਜਿਆ ਵਾ ਗੋਲੀਆਂ ਦਾ।
ਤੇ ਅੱਜ ਦਾ ਵਲੌਗ ਐ ਆ, ਆਪਾਂ ਜਾਣਾ ਅੱਜ ਪਾਰਟੀ ਤੇ, ਮਾੜਾ ਚੇਨ ਅੰਦਰ ਕਰ ਲਈਏ, ਐਵੇਂ ਕੋਈ ਲਾਹ ਕੇ ਲੈ ਜੂ ਗਲੇ ਚੋਂ।
ਇਹ ਤਾਂ ਮੈਂ ਪਹਿਲੀ ਵਾਰ ਸੁਣਿਆ ਵੀ ਚੋਰਾਂ ਨੂੰ ਚੋਰ ਪੈ ਗਏ।
ਉਹਦੇ ਚਰਚੇ ਜੱਟੀ ਦੇ ਯੂਕੇ ਵੱਲ ਵੇ, ਕਰੇ ਜਿਹੜੀ
ਜਾਂ ਤਾਂ ਤੂੰ ਗਾਣਾ ਗਾ ਲਾ ਤੇ ਜਾਂ ਫਿਰ ਪਹਿਲਾਂ ਤੇਰੇ ਮੋਟਰਸਾਈਕਲ ਨੂੰ ਗਾ ਲੈਣ ਦੇ। ਇੰਨੇ ਪੈਸੇ ਲਾਈ ਜਾਂਦੇ ਤੁਸੀਂ, ਵਿਆਹ ਦੀ ਸ਼ਾਪਿੰਗ ਕਰੀ ਜਾਂਦੇ ਆ, ਚਾਰ ਛਿੱਲੜ ਲਾ ਕੇ ਤੇ ਇਹਦੀ ਸਰਵਿਸ ਕਰਵਾ ਲਾ। ਇਹਦੀਆਂ ਚੀਕਾਂ ਤਾਂ ਬੰਦ ਹੋ ਜਾਣ ਵਿਚਾਰੇ ਦੀਆਂ।
ਚੰਡੀਗੜ੍ਹ ਵਿੱਚ ਗੇੜਾ ਰੱਖੇ ਡਿਫੈਂਡਰ ਦਾ। ਉਹ ਚੰਡੀਗੜ੍ਹ ਵਿੱਚ ਰਹਿੰਦੇ ਪੱਕੇ ਸੱਜਣ ਨੀ।
ਗਲੀ 'ਚ ਇੰਨੀ ਉੱਚੀ ਉੱਚੀ ਗਾਣੇ ਗਾਉਂਦਾ ਜਾਂਦਾ ਮੋਟਰਸਾਈਕਲ 'ਤੇ। ਹਜੇ ਤਾਂ ਰੱਬ ਮਿਹਰਬਾਨ ਹੈ ਇਹਦੇ 'ਤੇ ਵੀ ਜਿਹੜਾ ਲੋਕਾਂ ਨੇ ਫੜ ਕੇ ਇਹਨੂੰ ਛਾਂਗਿਆ ਨਹੀਂ ਗਾ। ਤੇ ਜੇ ਹੁੰਦਾ ਕਿਤੇ ਸਾਡੇ ਪਿੰਡ, ਤੇ ਹੁਣ ਉਹਦੇ ਤੌਣੀ ਚੰਗੀ ਲੱਗੀ ਹੋਣੀ ਸੀਗੀ।
ये बड़ी अच्छी बात कही आप।
ਚੱਲ ਜੇ ਕੁੜੀ ਕੋਈ ਕੋਲ ਦੀ ਲੰਘਦੀ ਐ, ਉਹਨੂੰ ਤਾਂ ਚੱਲ ਗਾਣਾ ਗਾ ਕੇ ਇੰਪ੍ਰੈਸ ਕਰਨਾ ਹੀ ਹੋਇਆ। ਤੇ ਇਹ ਕੀ ਕਰੂਗਾ ਸਾਲਾ, ਜੇ ਕੋਈ ਕੋਲ ਦੀ ਕੁੱਤਾ ਵੀ ਲੰਘੂਗਾ ਨਾ, ਉਹਦੇ ਵਾਸਤੇ ਵੀ ਗਾਣੇ ਗਾਉਣ ਲੱਗ ਜਾਂਦਾ, ਉਹਨੂੰ ਵੀ ਇੰਪ੍ਰੈਸ ਕਰਨ ਬਹਿ ਜਾਂਦਾ ਇਹ।
ਕਹਿੰਦੇ ਚੱਲ ਭਾਈ ਯਾਰ ਹੁਣੀ ਅੱਜ ਕੈਮਰਾ ਬਾਹਲਾ ਹੀ ਸੋਹਣਾ ਆਈ ਜਾਂਦਾ, ਬਾਹਲਾ ਹੀ ਸੋਹਣਾ। ਅੱਜ ਤੇ ਬਾਹਲਾ ਹੀ ਸੋਹਣਾ ਲੱਗੀ ਜਾਂਦਾ।
ਸਵੇਰੇ ਹੀ ਉੱਠ ਕੇ ਖਾ ਲਈਆਂ ਸੱਤ ਅੱਠ ਗੋਲੀਆਂ ਤੇ ਹੁਣ ਆਪਦੇ ਆਪ ਨੂੰ ਸੋਹਣਾ ਹੀ ਲੱਗੇਂਗਾ ਤੂੰ।
ਬਾਬੇ ਤੈਨੂੰ ਪਤਾ ਹੀ ਆ, ਫੇਅਰ ਐਂਡ ਲਵਲੀ ਲਾਈ ਦੀ ਆ, ਫੇਅਰ ਐਂਡ ਲਵਲੀ। ਕਿਹੜੀ ਲਾਈ ਦੀ ਆ? ਇਹ ਦੇਖੋ ਫੇਅਰ ਐਂਡ ਲਵਲੀ ਦਾ ਕਮਾਲ।
ਬਾਂਦਰ ਮੂੰਹ ਜਿਹਾ ਜਨਾਨੀਆਂ ਵਾਲੇ ਲੱਛਣ ਕਰਦਾ।
ਵੀ ਇਹ ਤੇਰਾ ਇਕੱਲੀ ਕਰੀਮ ਲਾਉਣ ਨਾਲ ਕੀ ਬਣ ਜੂਗਾ? ਫਿਰ ਜਾਂ ਤਾਂ ਤੂੰ ਸਾਰਾ ਮੇਕਅਪ ਹੀ ਲਾਇਆ ਕਰ ਮੂੰਹ 'ਤੇ, ਫਿਰ ਪਤਾ ਤਾਂ ਲੱਗੇ ਨਾ ਸਾਰਿਆਂ ਨੂੰ ਵੀ ਹਾਂ, ਤੇਰਾ ਰੰਗ ਹੁਣ ਮੇਕਅਪ ਨਾਲ ਗੋਰਾ ਹੋਇਆ।
ਅੱਜ ਸਾਡੀ ਕਾਲੋ ਵੀ ਫੇਅਰ ਐਂਡ ਲਵਲੀ ਲਾ ਕੇ ਗੋਰੀ ਹੋਈ ਹੈ।
ਚੁਟਕੀ ਤਾਂ ਵਿਚਾਲੇ ਬੈਠੀ ਦਿਖਦੀ ਨਹੀਂ ਪਈ ਇਹਨਾਂ ਦੇ, ਤੇ ਉਹ ਪਿੱਛੇ ਉਹ ਦੇਖ ਲਓ ਦੂਜੀ ਕਾਲੋ, ਮੂੰਹ ਨੂੰ ਘੁੱਟ ਘੁੱਟ ਕੇ ਹੱਸਦੀ ਐ। ਇਹ ਕਹਿੰਦੀ ਹੋਊਗੀ ਵੀ ਕਿਤੇ ਮੇਰੇ ਸਹੁਰਿਆਂ ਨੂੰ ਮੇਰੇ ਦੰਦ ਨਾ ਦਿਖ ਜਾਣ, ਨਹੀਂ ਤਾਂ ਉਹਨਾਂ ਨੇ ਰਿਸ਼ਤਾ ਹੀ ਤੋੜ ਦੇਣਾ ਮੇਰਾ।
My new vlog. ਕਿੱਦਾਂ ਕਹਿੰਦੇ ਹੁੰਦੇ ਆ, ਇੱਕ ਮਿੰਟ ਫੋਨ ਸਹੀ ਕਰਕੇ ਫੜ ਲਾਂ, ਡਿੱਗ ਨਾ ਜਾਵੇ।
ਜੇ ਤੇਰਾ ਫੋਨ ਡਿੱਗ ਵੀ ਪਿਆ ਤਾਂ ਕੋਈ ਚੱਕਰ ਨਹੀਂ, ਮਾੜਾ ਮੋਟਾ ਟੁੱਟੂਗਾ ਤੇ ਉਹ ਬਣਵਾ ਲਏਂਗਾ ਤੂੰ ਵੀ। ਜੇ ਵਾਹਵਾ ਵੀ ਟੁੱਟ ਗਿਆ ਤਾਂ ਤੂੰ ਨਵਾਂ ਲੈ ਵੀ ਲਏਂਗਾ, ਉਹਦੇ ਤੂੰ ਬਾਹਲੀ ਦੇਰੀ ਨਹੀਂ ਲਾਉਂਦਾ ਗਾ। ਤੇ ਜੇ ਪਿੱਛੇ ਬੈਠੀ ਕਾਲੋ ਡਿੱਗ ਪਈ ਨਾ, ਤੇ ਉਹਨੇ ਵਿਆਹ ਹੀ ਕੈਂਸਲ ਕਰ ਦੇਣਾ, ਜੇ ਉਹਦੇ ਮਾੜੀ ਜਿਹੀ ਵੀ ਸੱਟ ਵੱਜ ਗਈ ਮੂੰਹ 'ਤੇ, ਲੱਤ ਬਾਂਹ 'ਤੇ। ਤੇ ਫੇਰ ਪਛਤਾਓਗੇ ਵੀ ਅਸੀਂ ਤਾਂ ਵਿਆਹ ਦੀ ਇੰਨੀ ਸ਼ਾਪਿੰਗ ਕੀਤੀ ਸੀ ਤੇ ਇਹਨੇ ਬਾਂਦਰੀ ਜਿਹੀ ਨੇ ਹੈ ਵੀ ਵਿਆਹ ਹੀ ਕੈਂਸਲ ਕਰਤਾ ਆਪਦਾ।
Hey guys, my new vlog, like, channel subscribe कर लो और नया नया व्लॉग देखने के लिए हमारे YouTube channel को सब्सक्राइब कर लो, जल्दी जल्दी से कर लो।
ਨੀ ਕਾਲੋ ਸੁੱਡਲੇ ਜੀਏ, ਤੂੰ ਹੀ ਕਹਿ ਦੇ ਉਹਨੂੰ ਵੀ ਇੱਥੇ 5-10 ਮਿੰਟ ਖੜ੍ਹ ਜਾਂਦੇ ਆਪਾਂ, ਤੂੰ ਜਿਹੜਾ ਆਪਦਾ ਵਲੌਗ ਬਣਾਉਣਾ ਉਹ ਬਣਾ ਲਾ। ਵੀ ਜੇ ਤੂੰ ਡਿੱਗ ਡੁੱਗ ਪਈ ਹੈ ਐਵੇਂ ਤਾਂ ਸਾਰਾ ਜਿਹੜੇ ਵਿਆਹ ਦਾ ਜਿਹੜਾ ਸਵਾਦ ਆ ਉਹ ਖਰਾਬ ਹੋਊਗਾ। ਬਾਅਦ 'ਚ ਮੂੰਹ ਲੁਕਾਉਂਦੀ ਫਿਰੇਂਗੀ ਵੀ ਹਾਏ ਮੇਰੇ ਮੂੰਹ 'ਤੇ ਸੱਟ ਵੱਜੀ ਹੈ। ਊਂ ਤਾਂ ਤੂੰ ਕਿੱਥੇ ਘੁੰਡ ਕੱਢਣਾ, ਫਿਰ ਤੂੰ ਘੁੰਡ ਕੱਢ ਕੇ ਵਿਆਹ ਦੇਖੇਂਗੀ ਆਪਦਾ ਸਾਰਾ ਤੂੰ ਕਰਾਏਂਗੀ। ਤੇ ਉਹਨੂੰ ਖੜ੍ਹਾ ਲਾ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਕੁਛ, ਗੋਲੀਆਂ ਦਾ ਰੱਜਿਆ ਉਹ। ਉਹ ਤਾਂ ਦਵੱਲੀ ਤੁਰੀ ਜਾਂਦਾ, ਇੱਕ ਹੱਥ ਫੋਨ ਫੜਿਆ, ਇੱਕ ਹੱਥ ਮੋਟਰਸਾਈਕਲ ਚਲਾਈ ਜਾਂਦਾ ਤੇ ਬੂਥਾ ਚੱਕਿਆ ਫੋਨ ਵੱਲੀ ਇਹਨੇ।
ਚੱਲ ਪਏ ਯਾਰ ਹੁਣੀ ਤੇ ਹੁਣ।
ਜਦੋਂ ਇਹ ਬੋਲਣ ਲੱਗਦਾ ਵਲੌਗ ਬਣਾਉਣ ਵਾਸਤੇ, ਉਦੋਂ ਇਹਦਾ ਜਿਹੜਾ ਮੋਟਰਸਾਈਕਲ ਆ ਉਹ ਚੀਕਾਂ ਮਾਰਨ ਬਹਿ ਜਾਂਦਾ। ਉਹ ਕਹਿ ਦਿੰਦਾ ਵੀ ਤੇਰੀ ਬਕਵਾਸ ਨਹੀਂ ਸੁਣਨੀ ਮੈਂ, ਆਪਦੀਆਂ ਚੀਕਾਂ ਆਪ ਝੱਲ ਲੂੰਗਾ। ਵੀ ਤੇਰਾ ਕੀ ਹੈ, ਤੂੰ ਤਾਂ ਰੱਜਿਆ ਹੈਗਾ ਗੋਲੀਆਂ ਨਾਲ, ਤੇਰੀ ਜੀਭ ਤਾਂ ਹੁਣ ਆਈਂ ਚੱਲੂਗੀ ਕੈਂਚੀ ਵਾਂਗੂ।
ਹੁਣ ਤੇ ਮੀਂਹ ਪੈਂਦਾ ਤਾਂ ਪਿੱਛੇ ਮੁੜ ਜੀਏ।
ਇਹਨਾਂ ਨੇ ਵੀਡੀਓ ਤੇ ਥੰਬਨੇਲ ਤਾਂ ਲਾਇਆ ਸੀਗਾ ਵੀ ਕਾਲੋ ਦੀ bangel ceremony, ਤੇ ਮੈਨੂੰ ਲੱਗਦਾ ਇਹਨਾਂ ਨੇ ਵਲੌਗ ਸਾਰਾ ਮੋਟਰਸਾਈਕਲ ਤੇ ਲੰਘਾ ਦੇਣਾ।
प्यारी समझ गई।
ਯਾਰ, ਕੋਈ ਅੰਦਰੋਂ ਨਿਕਲਦੀ
ਚੁਟਕੀ, ਫੋਨ ਆਪਦੇ ਕੋਲ ਰੱਖ ਕੇ ਫੇਰ ਬੋਲ, ਤਾਂ ਕਿ ਸਾਨੂੰ ਆ ਜਿਹੜੀ ਤੇਰੀ ਆਵਾਜ਼ ਸੁਣੇ। ਇੱਥੇ ਸਾਰੇ ਤੇਰੀ ਆਵਾਜ਼ ਸੁਣਨ ਹੀ ਆਉਂਦੇ ਆ। ਆਹ ਅਮਲੀ ਦੀ ਸ਼ਕਲ ਕੋਈ ਨਹੀਂ ਦੇਖਣ ਆਉਂਦਾ, ਨਾ ਇਹਦੀ ਕੋਈ ਬਕਵਾਸ ਸੁਣਨ ਆਉਂਦਾ। ਸਾਰੇ ਤੇਰੇ ਕਰਕੇ ਆਉਂਦੇ ਇੱਥੇ ਚੈਨਲ ਤੇ।
बात तो सही है।
ਹਾਂ ਸੱਚ, ਕੱਲ੍ਹ ਨੂੰ bangel ceremony ਦਾ ਵਲੌਗ ਦੇਖਣਾ ਨਾ, ਮੈਨੂੰ ਕਹਿਣਾ ਨਹੀਂ ਆਉਂਦਾ ਬੈਂਗਲ ਦਾ। ਬੰਗਾਂ ਦਾ ਵਲੌਗ ਦੇਖਣਾ ਨਾ ਭੁੱਲਿਓ, ਕੱਲ੍ਹ ਨੂੰ ਤੇ ਬੰਗਾਂ ਪਾਉਣੀਆਂ।
ਮੇਰੇ ਸਾਲੇ ਦਿਓ, ਥੰਬਨੇਲ ਤੇ ਤਾਂ ਤੁਸੀਂ ਲਾਇਆ ਵੀ ਕਾਲੋ ਦੀ bangel ceremony ਹੋ ਗਈ, ਤੇ ਹੁਣ ਤੁਸੀਂ ਕਹੀ ਜਾਂਦੇ ਵੀ bangel ceremony ਦਾ ਵਲੌਗ ਆ ਜਿਹੜਾ ਕੱਲ੍ਹ ਨੂੰ ਦੇਖਿਓ।
ये क्या है? ਤੇ ਮੈਂ ਨੀਚੇ ਚੈਨਲ ਮੈਂਸ਼ਨ ਕੀਤਾ ਇਹਦਾ ਜਗਪ੍ਰੀਤ ਦਾ, ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰ ਲਓ ਇਹਦੇ ਚੈਨਲ ਨੂੰ ਵੀ, ਹਨਾ।
ਨੀ ਚੁਟਕੀ, ਛੱਡ ਖਹਿੜਾ ਅਮਲੀ ਦਾ ਤੇ ਹੋਰ ਕੋਈ ਲੱਭ ਲਾ। ਤੇਰਾ ਤਾਂ ਆਪਦਾ ਵੀ ਵਲੌਗ ਵਾਲਾ ਅੱਡ ਚੈਨਲ ਹੈਗਾ ਤੇ ਉਹਦੇ ਤੇ ਵਲੌਗ ਬਣਾ ਬਣਾ ਸਿੱਟੀ ਜਾਈਂ। ਤੂੰ ਵੀ ਚਲਾ ਲਾ ਕੰਮ ਪੂਜਾ ਸੰਘਾ ਵਾਲਾ।
ਕਰ।
ਮੈਂ ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਅਸੀਂ ਆ ਚੁੱਕੇ ਹਾਂ ਆਪਣੇ ਕਰਨ ਜਗਪ੍ਰੀਤ ਵਲੌਗਸ ਚੈਨਲ ਤੇ।
ਚੱਲ।
ਪਹਿਲਾਂ ਤਾਂ ਉਹਦੀਆਂ ਮਿੰਨਤਾਂ ਕਰੀ ਗਿਆ ਵੀ ਤੂੰ ਵਲੌਗ ਸਟਾਰਟ ਕਰ, ਜੇ ਹੁਣ ਉਹ ਵਲੌਗ ਬਣਾਉਣ ਲੱਗੀ ਆ ਤਾਂ ਵਿੱਚ ਆਪਦੀ ਬਕਵਾਸ ਜਿਹੀ ਮਾਰਨ ਬਹਿ ਗਿਆ ਇਹ।
ਆਪਾਂ ਤਿਆਰੀ ਕਰਦੇ ਪਏ ਆ bangel ceremony ਦੀ।
ਉਹ ਮੇਰੇ ਸਾਲੇ ਦੀ ਚੁਟਕੀ ਨੇ ਗੁਆਂਢੀਆਂ ਤੋਂ ਸਪੀਕਰ ਫੜ ਲਿਆਂਦਾ ਵੀ ਚੱਲ ਆਪਾਂ ਆਹੀ ਘਰੇ ਲਾ ਲਾਂਗੇ, ਨੱਚ ਨੁੱਚ ਲਵਾਂਗੇ, ਇੰਨੇ ਨਾਲ ਆਪਣਾ ਸਰ ਜੂਗਾ, ਚੱਲ bangel ceremony ਹੋ ਜੂਗੀ।
ਕਿਉਂਕਿ ਤੁਹਾਨੂੰ ਤਾਨੀਆ ਦੀਆਂ ਸਿਸਟਰਸ ਆਉਂਦੀਆਂ ਪਈਆਂ ਆ।
ਦੋ।
ਹਾਂ।
ਆ ਡੰਗਰਾਂ ਜਿਹਿਆਂ ਨੇ ਮੇਖਾਂ ਨਾਲ ਹੀ ਟੰਗੀ ਪਈ ਆ ਫੁਲਕਾਰੀ।
ਮੁੰਡਾ ਲੱਗ ਗਿਆ ਕੰਮ ਨਾਲ ਕਲੋਂ।
ਆ ਚੁਟਕੀ ਗਲੀ 'ਚ ਇੱਕ ਜਵਾਕ ਫੜ ਲਿਆਈ ਹੈ। ਇਹਨੇ ਆਖਿਆ ਵੀ ਚੱਲ ਜਿਹੜਾ ਬੈਲੂਨ ਆ ਉਹਨਾਂ 'ਚ ਹਵਾ ਇਹਦੇ ਤੋਂ ਭਰਵਾ ਲੂੰਗੀ ਤੇ ਦੋ ਟੌਫੀਆਂ ਦੇ ਕੇ ਸਰ ਜੂਗਾ।
ਆਈ ਆਣਾ 40 35।
ਓਹੋ, ਇਹ ਤਾਂ ਗਲੀ 'ਚ ਬੈਠੀਆਂ ਰੋਟੀ ਖਾਈ ਜਾਂਦੀਆਂ। ਮੈਨੂੰ ਤਾਂ ਲੱਗਦਾ ਵੀ ਇਹ ਭੁੱਲ ਹੀ ਗਈਆਂ ਤਿਆਰੀ ਕਰਕੇ ਵੀ ਅਸੀਂ bangel ceremony ਵੀ ਕਰਨੀ।
ਲੋ ਵੀ ਮਿੱਤਰੋ, ਕਹਿੰਦੇ ਬੈਂਗਣ ਸਰ ਬੈਂਗਣ ਕੀ ਕਹਿੰਦੇ ਆ?
ਬਸ ਹੋ ਵੀ ਗਈ ਇਹਨਾਂ ਦੀ bangel ceremony. ਪਾ ਕੇ ਦੋ ਬੰਗਾਂ, ਨੱਚ ਕੇ 2 ਮਿੰਟ ਤੇ ਚਾਹ ਵਾਲੇ ਗਲਾਸ ਹੱਥ 'ਚ ਫੜ ਕੇ ਬਹਿ ਗਈਆਂ ਵੀ ਚਲੋ ਹੋ ਗਈ bangel ceremony. ਇਹ ਕਿਹੜੀ bangel ceremony ਹੋਈ? 2 ਮਿੰਟ 'ਚ ਇਹਨਾਂ ਨੇ ਕੰਮ ਨਿਬੇੜਤਾ।
ਲਓ ਜੀ, ਹੋ ਗਈ ਇਹਨਾਂ ਦੀ bangel ceremony. ਤੇ ਮੈਨੂੰ ਤਾਂ ਲੱਗਦਾ ਜਿਹੋ ਜਿਹੀ ਇਹਨਾਂ ਨੇ bangel ceremony ਕੀਤੀ ਹੈ, ਉਹੋ ਜਿਹਾ ਹੀ ਵਿਆਹ ਕਰ ਦੇਣਗੇ। ਲਓ ਜੀ, ਹੁਣ ਆਪਾਂ ਵੀ ਆਪਣੀ ਵੀਡੀਓ ਨੂੰ ਕਰਦੇ ਹਾਂ ਖਤਮ। ਤੇ ਜੇ ਤੁਸੀਂ ਇਹਨਾਂ ਦੇ ਵਿਆਹ ਵਾਲੇ ਹੋਰ ਜਿਹੜੇ ਆ ਵਲੌਗ ਦੇਖਣਾ ਚਾਹੁੰਦੇ ਆ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਜਿਹੜਾ ਬੈਲ ਆਈਕਨ ਆ, ਉਹਨੂੰ ਜ਼ਰੂਰ ਪ੍ਰੈਸ ਕਰਿਓ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ।